ਕੀ ਮਾਮਲਾ ਜੀ ਇਹ ਸਾਰਾ ਅੱਜ ਹੋਇਆ?
ਇਹ ਜੀ ਇੱਥੇ ਸਾਡੇ ਕੋਲ ਆਰ ਫੂਡ ਐਂਡ ਫੈਟ ਦੇ ਵਿੱਚ ਮੈਂ ਗੁਰਪ੍ਰੀਤ ਸਿੰਘ ਆ, ਸਿਕਿਉਰਿਟੀ ਅਫਸਰ ਆ, ਆਰਮੀ ਚੋਂ ਪਹਿਲਾਂ ਰਿਟਾਇਰਡ ਹੋਇਆ। ਤੇ ਇਹ ਸਾਡੇ ਗੱਡੀ ਆਈ ਸੀਗੀ ਜੀ 5 ਤਰੀਕ ਨੂੰ, ਤੇ ਰਾਤ ਨੂੰ ਇਹਨਾਂ ਨੇ ਖਾਣਾ ਖਾਧਾ ਡਰਾਈਵਰਾਂ ਨੇ ਤੇ ਸੌਂ ਗਏ ਨੇ, ਸੁੱਤੇ ਹੀ ਰਹਿ ਗਏ ਆ ਜੀ ਅੰਦਰ ਹੀ।
ਕੀ ਕਾਰਨ ਨਿਕਲਿਆ ਤੁਸੀਂ ਉੱਠ ਕੇ ਦੇਖਿਆ?
ਮੈਂ ਦੇਖਿਆ ਜੀ, ਤਾਂ ਸਾਡੇ ਨਾਲ ਜਿਹੜੀ ਟੀਮ ਆਈ ਹੈ ਉਹਨਾਂ ਨੇ ਵੀ ਦੇਖਿਆ, ਇਹਨਾਂ ਦੇ ਕੋਲ ਨਾ ਇੱਕ ਭੱਠੀ ਵੀ ਪਈ, ਉਹ ਪਈ ਹੈ ਜੀ, ਇੱਕ ਕੋਲਾ ਪਿਆ ਹੈ ਜੀ। ਜਾਂ ਤਾਂ ਇਹਨਾਂ ਨੂੰ ਆਕਸੀਜਨ ਨਹੀਂ ਗਈ ਜਾਂ ਕੀ ਹੋਇਆ ਕੀ ਨਹੀਂ, ਇਹ ਤਾਂ ਹੁਣ ਟੀਮਾਂ ਦੱਸਣਗੀਆਂ ਜਾਂ ਅਸੀਂ ਦੱਸਾਂਗੇ। ਤੇ ਇਹ ਸੁੱਤੇ ਪਏ ਹੀ ਮਤਲਬ ਡੈੱਡ ਨੇ।
ਕੀ ਨਾਂ ਕੀ ਇਹ ਦੋਵਾਂ ਦੇ, ਕਿੱਥੋਂ ਕਿੱਥੋਂ ਰਹਿਣ ਵਾਲੇ ਆ?
ਹਾਂਜੀ, ਇਹ ਜੀ ਇੱਕ ਦਾ ਨਾਂ ਹੈ ਛੋਟੂ ਜੀ, ਇਹ ਯੂਪੀ ਦਾ ਰਹਿਣ ਵਾਲਾ ਹੈ ਜੀ। ਇੱਕ ਦਾ ਨਾਂ ਹੈਗਾ ਜੀ ਸ਼੍ਰੀ ਭਗਵਾਨ। ਸ਼੍ਰੀ ਭਗਵਾਨ ਜਿਹੜਾ ਹੈਗਾ ਇਹ ਰਾਜਸਥਾਨ ਦਾ ਰਹਿਣ ਵਾਲਾ ਹੈ। ਦੋਨਾਂ ਦੇ ਘਰ ਘਰ ਵਾਲਿਆਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ ਜੀ, ਉਹ ਵੀ ਆ ਰਹੇ ਨੇ। ਤੇ ਅਸੀਂ ਪੁਲਿਸ ਨੂੰ ਦੇਖ ਕੇ, ਮੈਂ ਹਾਲਤ ਦੇਖ ਕੇ ਫਿਰ ਫੋਨ ਕਰਤਾ ਸੀਗਾ ਜੀ। ਪੁਲਿਸ ਆਪਣੀ ਟੀਮ ਨਾਲ ਤੇ ਐਂਬੂਲੈਂਸ ਵੀ ਲੈ ਆਈ ਸੀਗੀ, ਪੁਲਿਸ ਆ ਗਈ ਸੀਗੀ ਸਾਡੇ ਕੋਲ ਟਾਈਮ ਸਿਰ ਹੈ। ਹਾਂਜੀ।
ਐਸਓ ਸਾਹਿਬ, ਕੀ ਮਾਮਲਾ ਦੇਖਿਆ ਤੁਸੀਂ ਅੱਗੇ?
ਹਾਂਜੀ, ਸਾਨੂੰ ਸੂਚਨਾ ਮਿਲੀ ਸੀ ਜੀ ਇੱਥੇ ਫੈਕਟਰੀ 'ਚ ਇੱਕ ਟਰੱਕ ਖੜਾ, ਟਰੱਕ ਦੇ ਵਿੱਚ ਦੋ ਡੈੱਡ ਬੋਡੀਆਂ ਮਿਲੀਆਂ ਨੇ। ਅਸੀਂ ਪਹੁੰਚ ਗਏ ਜੀ ਇੱਥੇ ਤੇ ਡਰਾਈਵਰ ਦਾ ਨਾਮ ਪਤਾ ਲੱਗਿਆ ਛੋਟੂ ਰਾਮ ਜੀ, ਤੇ ਜਿਹੜਾ ਹੈਗਾ ਇਹਦਾ ਕਨੈਕਟਰ ਉਹਦਾ ਨਾਮ ਹੈਗਾ ਸ਼੍ਰੀ ਭਗਵਾਨ। ਤੇ ਸਾਡੀਆਂ ਫੋਰੈਂਸਿਕ ਸਾਇੰਸ ਦੀਆਂ ਟੀਮਾਂ ਆ ਰਹੀਆਂ ਨੇ, ਉਹ ਚੈੱਕ ਕਰਨਗੀਆਂ ਵੀ ਕੀ ਰੀਜਨ ਕੀ ਇਹਨਾਂ ਦੀ ਮੌਤ ਦਾ ਜੀ।
ਮੁੱਢਲੀ ਜਾਂਚ ਨਾਲ ਕੀ ਰੀਜ਼ਨ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਤਾਂ ਜੇ ਉਹ ਅੰਗੀਠੀ ਪਈ ਆ ਜੀ ਉੱਥੇ ਇੱਕ ਕੋਲਿਆਂ ਵਾਲੀ, ਉਹ ਤੋਂ ਜਾਪਦਾ, ਬਾਕੀ ਕਲੀਅਰ ਹੋ ਜਾਊਗਾ ਸਾਡੇ ਟੀਮ ਆਉਣ ਤੇ ਜੀ, ਫਿਰ ਤੁਹਾਨੂੰ ਅਗਲੀ ਗੱਲਬਾਤ ਸ਼ੇਅਰ ਕਰ ਲਾਂਗੇ ਜੀ।
ਪਰਿਵਾਰਕ ਮੈਂਬਰ ਨੂੰ ਸੂਚਿਤ ਕਰ ਦਿੱਤਾ?
ਹਾਂਜੀ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਜੀ।
ਐਸਓ ਸਾਹਿਬ, ਕੋਈ ਹੋਰ ਚੀਜ਼ ਗੱਲਬਾਤ ਤਾਂ ਨਹੀਂ ਲੱਗਦੀ ਕੋਈ, ਜਿਵੇਂ ਕੋਈ ਕਤਲ ਦਾ ਕੋਈ ਅਜਿਹੀ ਗੱਲ ਤਾਂ ਨਹੀਂ ਹੈ ਕੁਛ?
ਨਹੀਂ, ਮੁੱਢਲੀ ਜਾਂਚ ਤੋਂ ਇਹ ਹੈ ਵੀ ਉੱਥੇ ਅੰਗੀਠੀ ਪਈ ਆ ਕੋਲਿਆਂ ਵਾਲੀ, ਵੀ ਇਹੀ ਜਾਪਦਾ ਵੀ ਇਹਨਾਂ ਨੂੰ ਗੈਸ ਚੜੀ ਆ। ਬਾਕੀ ਸਾਡੀ ਫੋਰੈਂਸਿਕ ਸਾਇੰਸ ਟੀਮਾਂ ਆ ਰਹੀਆਂ ਨੇ, ਉਹਨਾਂ ਨੂੰ ਚੈੱਕ ਕਰਨਗੀਆਂ, ਅੱਗੇ ਸਾਨੂੰ ਜਾਣਕਾਰੀ ਦੇਣਗੀਆਂ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਲਾਂਗੇ ਜੀ।